ਪਿਆਰੇ ਸਰੋਤਾ ਜਨੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ਬੂਦਾਰ ਜ਼ਿੰਦਗੀ ਬਣਾਉਣ ਵਾਲੇ ਲੇਖ ਭਾਗ ਤੀਹ, ਆਓ ਸੁਣਦੇ ਹਾਂ। ਖਾਲਸਾ ਸਿਰਜਣਾ ਦਿਵਸ ਉੱਤੇ ਅੱਜ ਸਰਬ ਪੱਖੀ ਨਾਇਕ, ਪਰ ਉਪਕਾਰੀ ਦਾਤੇ, ਸਰਬੰਸਦਾਨੀ, ਅੰਮ੍ਰਿਤ ਦੇ ਦਾਤੇ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੀ ਵਿਲੱਖਣ ਤੇ ਅਦਭੁਤ ਸ਼ਖਸੀਅਤ ਨੂੰ ਨਮਸਕਾਰ ਕਰਦੇ ਹੋਏ ਆਪਣੇ ਪਾਠਕਾਂ ਸਰੋਤਿਆਂ ਨੂੰ ਇਸ ਸ਼ੁਭ ਦਿਹਾੜੇ ਤੇ ਲੱਖ ਲੱਖ ਵਧਾਈ ਪੇਸ਼ ਕਰਦੇ ਹਾਂ। ਪਿਤਾ ਗੁਰੂ ਗੋਬਿੰਦ ਸਿੰਘ ਜੀ ਦੇ ਪਰ ਉਪਕਾਰ ਤਾਂ ਮਹਾਨ ਅਤੇ ਅਣਗਿਣਤ ਹਨ। ਉਹਨਾਂ ਦੀ ਸ਼ਖਸੀਅਤ ਤੇ ਨਜ਼ਰ ਮਾਰਦੇ ਹਾਂ ਤਾਂ ਹਰ ਪਲ ਮਨੁੱਖਤਾ ਲਈ ਪਰ ਉਪਕਾਰ ਕਰਦੇ ਹੋਏ ਨਜ਼ਰ ਆਉਂਦੇ ਹਨ। ਨੌ ਸਾਲ ਦੀ ਉਮਰ ਵਿੱਚ ਹੀ ਆਪਣੇ ਪਿਤਾ ਨੂੰ ਆਪਣਾ ਸਿਰ ਦਾ ਬਲੀਦਾਨ ਕਰਨ ਲਈ ਆਖਣਾ, ਤਾਂ ਕਿ ਇੱਕ ਕੌਮ ਦਾ ਧਰਮ ਬਚ ਸਕੇ ਤੇ ਜ਼ੁਲਮੀ ਰਾਜੇ ਦੇ ਜ਼ਬਰ ਨੂੰ ਠੱਲ੍ਹ ਪੈ ਸਕੇ। ਇਤਨਾ ਵੱਡਾ ਪਰ ਉਪਕਾਰ ਕਰਨ ਲਈ ਕਹਿਣਾ ਕਿਸੇ ਮਨੁੱਖ ਦੇ ਮੂੰਹ ਵਿੱਚੋਂ ਤਾਂ ਨਹੀਂ ਨਿਕਲ ਸਕਦਾ, ਪਰ ਉਸ ਮਨੁੱਖ ਦੇ ਜਿਸ ਦੇ ਅੰਦਰ ਦੂਸਰਿਆਂ ਲਈ ਜਿਊਣ ਦੀ ਭਾਵਨਾ, ਮਹਾਨ ਪਰ ਉਪਕਾਰ ਕਰਨ ਦੀ ਭਾਵਨਾ ਪ੍ਰਬਲ ਹੋਵੇ, ਇਹ ਤਾਂ ਹੀ ਹੋ ਸਕਦਾ ਹੈ ਜੇ ਉਸ ਮਨੁੱਖ ਵਿੱਚ ਸੰਪੂਰਨ ਸੱਚ ਨਿਵਾਸ ਕਰ ਰਿਹਾ ਹੋਵੇ, ਉਹੀ ਆਖ ਸਕਦਾ ਹੈ। ਧੰਨ ਗੁਰੂ, ਧੰਨ ਗੁਣੀ ਨਿਧਾਨ ਪਿਤਾ ਗੁਰੂ ਗੋਬਿੰਦ ਸਿੰਘ ਜੀ। ਭੰਗਾਣੀ ਦਾ ਪਹਿਲਾ ਯੁੱਧ ਹੋਇਆ ਤਾਂ ਜਿੱਤ ਪ੍ਰਾਪਤ ਹੋ ਗਈ। ਤਾਂ ਸਿੰਘਾਂ ਨੇ ਗੁਰੂ ਗੋਬਿੰਦ ਸਿੰਘ ਜੀ ਦੀ ਜਿੱਤ ਦੇ ਨਾਅਰੇ ਲਾਉਣੇ ਸ਼ੁਰੂ ਕੀਤੇ। ਤਾਂ ਗੁਰੂ ਜੀ ਨੇ ਆਖਿਆ, ਨਹੀਂ ਸਿੰਘੋ, ਇਸ ਤਰ੍ਹਾਂ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਵ ਜੰਗ ਲੜਨ ਵਾਲਾ ਮੇਰਾ ਖਾਲਸਾ ਤੇ ਫਤਿਹ ਦੇਣ ਵਾਲਾ ਮੇਰਾ ਵਾਹਿਗੁਰੂ ਹੈ। ਮੇਰੀ ਜਿੱਤ ਨਹੀਂ, ਅਕਾਲ ਪੁਰਖ ਦੀ ਜਿੱਤ ਹੋਈ ਹੈ। ਮਨੁੱਖ ਛੋਟੀ ਪ੍ਰਾਪਤੀ ਨੂੰ ਵੱਡਾ ਕਰਕੇ ਦੱਸਦਾ ਹੈ ਤੇ ਦੂਜੇ ਦੀ ਪ੍ਰਾਪਤੀ ਨੂੰ ਵੀ ਆਪ ਆਪਣੇ ਨਾਂ ਨਾਲ ਲਗਾਉਣਾ ਚਾਹੁੰਦਾ ਹੈ। ਧੰਨ ਧੰਨ ਗੁਣੀ ਨਿਧਾਨ ਪਿਤਾ ਗੁਰੂ ਗੋਬਿੰਦ ਸਿੰਘ ਜੀ।
ਚਮਕੌਰ ਦੀ ਗੜ੍ਹੀ ਦੇ ਉੱਤੇ ਰਾਤ ਨੂੰ ਖੜ੍ਹੇ ਹੋਏ ਸਾਹਮਣੇ ਦੇਖ ਕੇ ਕਹਿੰਦੇ ਹਨ, ਦਇਆ ਸਿੰਘ, ਦਸ ਲੱਖ ਅਧਰਮੀ ਕੁਰਾਨ ਦੀਆਂ ਸੌਹਾਂ ਚੁੱਕ ਕੇ ਮੁੱਕਰ ਜਾਣ ਵਾਲੇ ਦੂਰ ਤੱਕ ਤੈਨੂੰ ਨਜ਼ਰ ਆ ਰਹੇ ਹਨ। ਕੱਲ੍ਹ ਸਵੇਰੇ ਤੜਕਸਾਰ ਮੁੱਠੀ ਭਰ ਖਾਲਸਾ ਯੁੱਧ ਕਰੇਗਾ, ਇਹਨਾਂ ਨੂੰ ਮਾਤ ਦੇਵੇਗਾ। ਹਮੇਸ਼ਾ ਅਧਰਮ ਹਾਰਦਾ ਹੈ, ਝੂਠ ਹਾਰਦਾ ਹੈ, ਸੱਚ ਜਿੱਤਦਾ ਹੈ। ਜਿੱਤ ਖਾਲਸੇ ਦੀ ਹੀ ਹੋਵੇਗੀ। ਇਹ ਦਸ ਲੱਖ ਫੌਜ ਖਾਲਸੇ ਨੂੰ ਪਕੜ ਨਹੀਂ ਸਕੇਗੀ, ਹੱਥ ਮਲਦੇ ਰਹਿ ਜਾਣਗੇ, ਪਛਤਾਵੇ ਦੀ ਅੱਗ ਵਿੱਚ ਸੜਨਗੇ। ਅਸੀਂ ਅਕਾਲ ਪੁਰਖ ਦੇ ਚਰਨਾਂ ਵਿੱਚ ਖੁਸ਼ੀ-ਖੁਸ਼ੀ ਪਹੁੰਚਾਂਗੇ, ਪਰ ਇਹਨਾਂ ਦੀ ਜਿੱਤ ਨਹੀਂ ਹੋਣ ਦਿਆਂਗੇ। ਤੇ ਇੰਜ ਹੀ ਹੋਇਆ ਸੀ। ਦੋ ਦਿਨ ਮੁਗਲ ਫੌਜ ਸਿੰਘਾਂ ਨੂੰ ਪਕੜ ਨਹੀਂ ਸਕੀ, ਲੜ ਕੇ ਸ਼ਹੀਦ ਹੋਏ ਸਨ। ਚਾਲੀ ਲੱਖ ਸਾਰੇ ਦੇ ਸਾਰੇ ਨਿਪੁੰਸਕ ਸਨ। ਧੰਨ ਗੁਰੂ, ਧੰਨ ਗੁਰੂ ਦੇ ਸਿੰਘ, ਧੰਨ ਪਿਤਾ ਗੁਰੂ ਗੋਬਿੰਦ ਸਿੰਘ ਜੀ। ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਅਨੰਦਪੁਰ ਸਾਹਿਬ ਵਿਖੇ ਸਵੇਰੇ ਆਸਾ ਦੀ ਵਾਰ ਉਪਰੰਤ ਭਾਰੀ ਇਕੱਠ ਨੂੰ ਸੰਬੋਧਨ ਕਰਕੇ ਕਿਹਾ ਸੀ, ਕੋਈ ਹੈ ਮੈਨੂੰ ਪਿਆਰ ਕਰਦਾ ਮੇਰਾ ਸਿੱਖ, ਤੇ ਮੈਨੂੰ ਆਪਣਾ ਸੀਸ ਭੇਟ ਕਰ ਸਕਦਾ ਹੈ, ਕਿਉਂਕਿ ਮੈਨੂੰ ਇੱਕ ਸੀਸ ਦੀ ਲੋੜ ਹੈ। ਇਹ ਗੱਲ ਹੱਥ ਵਿੱਚ ਨੰਗੀ ਤਲਵਾਰ ਫੜ ਕੇ ਆਖੀ ਸੀ। ਸੰਗਤ ਹੈਰਾਨ ਜ਼ਰੂਰ ਹੋਈ, ਪਰ ਪਰੇਸ਼ਾਨ ਨਹੀਂ ਹੋਈ। ਇੱਕ ਇੱਕ ਕਰਕੇ ਪੰਜ ਸਿੰਘ ਉੱਠੇ ਸਨ ਆਪਣਾ ਬਲੀਦਾਨ ਦੇਣ ਲਈ, ਪਿਆਰੇ ਗੁਰੂ ਤੇ ਆਪਣਾ ਸੀਸ ਵਾਰਨ ਲਈ। ਤਾਂ ਗੁਰੂ ਜੀ ਨੇ ਉਹਨਾਂ ਨੂੰ ਪੰਜਾਂ ਸਿੱਖਾਂ ਦੇ ਸਰੀਰਾਂ ਦੇ ਮਨਾਂ ਅੰਦਰੋਂ ਡਰ, ਹੀਣ ਭਾਵਨਾ, ਸਾਰੇ ਹੀ ਔਗੁਣ ਕੱਢ ਦਿੱਤੇ ਸਨ। ਆਪਣਾ ਬਲੀਦਾਨ ਦੇਣ ਨੂੰ ਤਿਆਰ ਹੋ ਗਏ ਸਨ। ਮੌਤ ਦਾ ਡਰ ਸਭ ਤੋਂ ਵੱਡਾ ਡਰ ਹੁੰਦਾ ਹੈ, ਉਹਨਾਂ ਸਿੰਘਾਂ ਵਿੱਚੋਂ ਨਿਕਲ ਗਿਆ ਸੀ। ਉਹਨਾਂ ਨੂੰ ਗਲੇ ਲਗਾ ਕੇ ਆਖਿਆ ਸੀ, ਮੇਰੇ ਪੰਜ ਪਿਆਰੇ ਜਾਨ ਤੋਂ ਪਿਆਰੇ, ਹੁਣ ਤੁਹਾਡੇ ਤੇ ਮੇਰੇ ਵਿੱਚ ਕੋਈ ਫਰਕ ਨਹੀਂ ਹੈ। ਹੁਣ ਮੈਂ ਤੁਹਾਨੂੰ ਸਿੱਖ ਪੰਥ ਦੀ ਚੜ੍ਹਦੀ ਕਲਾ ਲਈ ਤਿਆਰ ਕਰ ਰਿਹਾ ਹਾਂ, ਤੁਸੀਂ ਰਹਿਨੁਮਾਈ ਕਰਨੀ ਹੈ। ਪੰਜ ਪਿਆਰਿਆਂ ਨਾਲ ਬੈਠ ਕੇ ਅੰਮ੍ਰਿਤ ਤਿਆਰ ਕੀਤਾ। ਉਹਨਾਂ ਨੂੰ ਅੰਮ੍ਰਿਤ ਪਾਨ ਕਰਵਾਇਆ, ਪੰਜ ਕਕਾਰ ਬਖਸ਼ੇ।
ਸਿੰਘ ਤੇ ਕੌਰ ਦੀ ਪਦਵੀ ਦਿੱਤੀ। ਫਿਰ ਆਪ ਉਹਨਾਂ ਪੰਜਾਂ ਕੋਲੋਂ ਅੰਮ੍ਰਿਤ ਦੀ ਦਾਤ ਮੰਗੀ ਤੇ ਪਾਨ ਕੀਤਾ। ਵਾਹ ਮੇਰੇ ਦਾਤੇ ਵਾਹ! ਇਤਨਾ ਵੱਡਾ ਪਰ ਉਪਕਾਰੀ, ਸਿੱਖ ਕੌਮ ਨੂੰ ਰਹਿੰਦੀ ਦੁਨੀਆ ਤੱਕ ਸੁਰਜੀਤ ਰੱਖਣ ਲਈ ਅੱਜ ਹੀ ਯੋਜਨਾ ਬਣਾ ਦਿੱਤੀ ਤੇ ਉਸ ਦਾ ਸੰਵਿਧਾਨ ਉਹਨਾਂ ਦੇ ਬਲੀਦਾਨ ਨਾਲ ਲਿਖਿਆ, ਤਾਂ ਕਿ ਕੌਮ ਵਿੱਚ ਖੁਦਗਰਜ਼ੀ, ਲਾਲਚ, ਹੰਕਾਰ ਨਾ ਆ ਸਕੇ। ਪੰਚ ਪ੍ਰਧਾਨੀ ਪਰੰਪਰਾ ਦੇ ਦਿੱਤੀ। ਜੰਗਜੂ ਸਿਰਲੱਥ ਕੌਮ ਤਿਆਰ ਕਰ ਦਿੱਤੀ। ਸਦੀਵੀ ਕਾਲ ਲਈ, ਅੱਜ ਲਈ ਵੀ ਤੇ ਹਮੇਸ਼ਾ ਅੱਗੋਂ ਲਈ ਵੀ ਪੰਜ ਅੰਮ੍ਰਿਤਧਾਰੀ ਸਿੰਘ ਵੀ ਅੰਮ੍ਰਿਤ ਦੀ ਦਾਤ ਦਿੰਦੇ ਹਨ ਤੇ ਦਿੰਦੇ ਰਹਿਣਗੇ ਤੇ ਸਮੇਂ-ਸਮੇਂ ਲੋੜ ਅਨੁਸਾਰ ਅਗਵਾਈ ਵੀ ਕਰਦੇ ਰਹਿਣਗੇ। ਖਾਲਸਾ ਪੰਥ ਹਮੇਸ਼ਾ ਲਈ ਚੜ੍ਹਦੀ ਕਲਾ ਵਿੱਚ ਰਹੇਗਾ। ਦੂਰ ਅੰਦੇਸ਼ ਪਿਤਾ ਧੰਨ ਗੁਰੂ ਗੋਬਿੰਦ ਸਿੰਘ ਜੀ। ਦਮਦਮਾ ਸਾਹਿਬ ਵਿਖੇ ਦੁਬਾਰਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਲਿਖਵਾਇਆ। ਸ੍ਰੀ ਹਰਿਮੰਦਰ ਸਾਹਿਬ ਵਿਖੇ ਅਤੇ ਤਖ਼ਤਾਂ ਤੇ ਪ੍ਰਕਾਸ਼ ਲਈ ਬੀੜਾਂ ਭੇਜੀਆਂ। ਸ੍ਰੀ ਹਜ਼ੂਰ ਸਾਹਿਬ ਵਿਖੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਨੂੰ ਪੰਜ ਪੈਸੇ ਤੇ ਨਾਰੀਅਲ ਪਰੰਪਰਾ ਅਨੁਸਾਰ ਭੇਟ ਕਰਕੇ ਗੁਰੂ ਜੀ ਨੇ ਮੱਥਾ ਟੇਕਿਆ, ਫਿਰ ਸਾਰੇ ਸਿੱਖਾਂ ਨੇ ਮੱਥਾ ਟੇਕਿਆ, ਗੁਰਗੱਦੀ ਦੇ ਦਿੱਤੀ ਤੇ ਸਿੱਖਾਂ ਨੂੰ ਕਿਹਾ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਿੱਖਾਂ ਦਾ ਸਦੀਵੀ ਸ਼ਬਦ ਰੂਪ ਗੁਰੂ ਬਣਾ ਦਿੱਤਾ, ਤਾਂ ਕਿ ਸਿੱਖ ਦੁਨੀਆ ਦੇ ਕਿਸੇ ਕੋਨੇ ਵਿੱਚ ਵੀ ਹੋਵੇ, ਸ਼ਬਦ ਰੂਪ ਗੁਰੂ ਦੇ ਸਦਕਾ ਆਪਣੀ ਜੀਵਨ ਸ਼ੈਲੀ ਨੂੰ ਉੱਚਾ ਸੁੱਚਾ ਕਰ ਸਕੇ, ਗੁਰੂ ਦੀ ਸੇਧ ਲੈ ਸਕੇ। ਇੰਨੀ ਵੱਡੀ ਬਖਸ਼ਿਸ਼ ਕਰਨ ਵਾਲਾ ਗੁਰੂ, ਦੂਰ ਅੰਦੇਸ਼ ਗੁਰੂ, ਸਿੱਖੀ ਦੀ ਪ੍ਰਫੁੱਲਤਾ ਲਈ ਮਹਾਨ ਕਾਰਜ ਕਰਨ ਵਾਲਾ ਗੁਰੂ, ਮਹਾਨ ਪਰ ਉਪਕਾਰੀ, ਮਹਾਨ ਯੋਧਾ, ਧੰਨ ਧੰਨ ਪਿਤਾ ਗੁਰੂ ਗੋਬਿੰਦ ਸਿੰਘ ਜੀ, ਧੰਨ ਧੰਨ ਪਿਤਾ ਗੁਰੂ ਗੋਬਿੰਦ ਸਿੰਘ ਜੀ। ਸਾਰੀ ਸ੍ਰਿਸ਼ਟੀ ਦੇ ਉੱਤੇ ਮਹਾਨ ਲੋਕ ਵੀ ਹੋਏ ਹਨ ਤੇ ਉਹਨਾਂ ਵੀ ਪਰ ਉਪਕਾਰ ਮਨੁੱਖਤਾ ਲਈ ਕੀਤੇ ਹਨ, ਪਰ ਅਸੀਂ ਸਿੱਖ ਮਾਣ ਨਾਲ ਕਹਿ ਸਕਦੇ ਹਾਂ ਕਿ ਧੰਨ ਗੁਰੂ ਨਾਨਕ ਸਾਹਿਬ ਤੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜਿੱਡਾ ਪਰ ਉਪਕਾਰੀ, ਸਰਬੰਸਦਾਨੀ ਵਰਗਾ ਹੋਰ ਕੋਈ ਨਹੀਂ ਮਿਲਦਾ।
ਗੁਰੂ ਸਾਹਿਬਾਨ ਦਾ ਹਰ ਪਲ ਮਨੁੱਖਤਾ ਨੂੰ ਸੇਧ ਦੇਣ ਵਾਲਾ ਤੇ ਮਨੁੱਖਤਾ ਲਈ ਜਿਊਣ ਵਾਲਾ ਨਜ਼ਰ ਆਉਂਦਾ ਹੈ, ਜਿਸ ਦਾ ਕੋਈ ਹੋਰ ਮੁਕਾਬਲਾ ਹੈ ਹੀ ਨਹੀਂ। ਪਿਆਰੇ ਵੀਰੋ ਤੇ ਭੈਣੋ, ਅਸੀਂ ਵੀ ਆਪਣੇ ਗੁਰੂਆਂ ਦੇ ਨਕਸ਼ੇ ਕਦਮ ਤੇ ਚੱਲਣ ਲਈ ਕੋਸ਼ਿਸ਼ ਕਰਦੇ ਰਿਹਾ ਕਰੀਏ, ਤਾਂ ਕਿ ਇੱਕ ਛੋਟਾ ਜਿਹਾ ਅੰਸ਼ ਉਹਨਾਂ ਦੇ ਗੁਣਾਂ ਦਾ ਸਾਡੇ ਅੰਦਰ ਸਮਾ ਜਾਵੇ ਤੇ ਅਸੀਂ ਵੀ ਇੱਕ ਚੰਗੇ ਗੁਰੂ ਦੇ ਸਿੱਖ ਬਣ ਜਾਈਏ ਤੇ ਪਰ ਉਪਕਾਰ ਕਰਨ ਦੀ ਭਾਵਨਾ ਸਾਡੇ ਅੰਦਰ ਆ ਜਾਵੇ। ਵਾਰ-ਵਾਰ ਯਾਦ ਕਰੀਏ ਤੇ ਆਖੀਏ, ਧੰਨ ਪਿਤਾ ਗੁਰੂ ਗੋਬਿੰਦ ਸਿੰਘ ਜੀ। ਵਿਚਾਰ ਦੇਵਿੰਦਰਜੀਤ ਸਿੰਘ। ਪਿਆਰੇ ਸਰੋਤਾ ਜਨੋ, Nirol Sach Da Gyan T V channel ਜੋ ਸੱਚ ਦੇ ਪ੍ਰਚਾਰ ਲਈ ਹੈ, ਇਸ ਨੂੰ ਰੋਜ਼ਾਨਾ ਸੁਣੋ ਜੀ ਤੇ ਆਪਣੇ ਮਿੱਤਰਾਂ ਤੇ ਰਿਸ਼ਤੇਦਾਰਾਂ ਵਿੱਚ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।